ਤੁਸੀਂ ਕਮੈਂਟਾਂ 'ਚ ਗਾਣਾ ਲਿਖ ਕੇ ਦਿਖਾਓ ਤੇ ਤੁਹਾਨੂੰ ਚੁਕਾ ਦਾਂਗੇ। ਹਾਂਜੀ ਦੋਸਤੋ ਹੁਣ ਜਿਹੜੇ ਕਮੈਂਟ ਬਾਕਸਾਂ ਦੇ ਵਿੱਚ ਤੁਹਾਨੂੰ ਗਾਲ੍ਹਾਂ ਕੱਢਦੇ ਆ ਉਹ ਹੋ ਜੋ ਸਾਵਧਾਨ ਤੇ ਆਹ ਵੀਡੀਓ ਨੂੰ ਪੂਰਾ ਦੇਖ ਲਿਓ ਐਂਡ ਤੱਕ ਨਲੇ ਸ਼ੇਅਰ ਕਰ ਦਿਓ ਕਿਉਂਕਿ ਤੁਸੀਂ ਵੀ ਬਚ ਸਕੋ ਕਿਉਂਕਿ ਇਥੇ ਪਰਚਾ ਦਰਜ ਹੋ ਸਕਦਾ ਐਸ ਵੀਡੀਓ ਨੂੰ ਪੂਰੀ ਧਿਆਨ ਨਾਲ ਦੇਖ ਲਿਓ। ਤੇ ਨਾਲੇ ਸ਼ੇਅਰ ਕਰ ਦਿਓ ਕਿਸੇ ਵੀ ਕਮੈਂਟਾਂ 'ਚ ਗਾਲਾਂ ਲਿਖੋ ਅੱਛਾ ਥੋੜਾ ਜਿਆ ਥੋੜਾ ਜਿਆ ਵਕੀਲ ਸਾਹਿਬ ਅਗਰ ਮੰਨ ਲਓ ਕੋਈ ਬੰਦਾ ਕਮੈਂਟ ਦੇ ਵਿੱਚ ਗਾਲ ਕਢਦਾ ਹੈ ਹਾਂਜੀ ਉਸ ਨੂੰ ਤੁਸੀਂ ਨੋਟਿਸ ਭੇਜਣਾ ਮੰਨ ਲਓ ਆਹ ਵੀਡੀਓ ਦੇ ਥੱਲੇ ਕਿਸ ਨੇ ਗਾਲ ਨਾ ਨਾ ਪਰਚਾ ਕਰਾਉਣਾ ਨੋਟਿਸ ਹੀ ਭੇਜਣਾ ਪੱਤਰ ਲਾ ਕੇ ਕੱਢਣਾ ਉਹਦਾ ਅੱਛਾ ਸਿੱਧਾ ਪਰਚਾ ਕਰਵਾਉਗਾ ਯੈਸ ਖਰਚਾ ਕੀ ਹੋਇਆ ਤੁਹਾਡਾ ਮੇਰਾ ਖਰਚਾ ਇੱਕ ਐਪਲੀਕੇਸ਼ਨ ਲਿਖਣੀ ਤੇ ਥਾਣੇ ਦੇ ਦੇਣੀ ਹੈ ਬਸ ਉਸ ਤੋਂ ਬਾਅਦ ਜੇ ਪੁਲਿਸ ਨੇ ਕੰਮ ਨਾ ਕੀਤਾ 156 ਦਿਨ ਮੈਂ ਪੁਲਸ ਤੱਕ ਲੈਣੀ ਹੈ ਓਕੇ ਹਾਈ ਕੋਰਟ ਮੈਂ ਕੇਸ ਪਾਦਾ ਨਾ ਮੇਰੇ ਕੋਲ ਪ ਮੈਂ ਪਬਲਿਕ ਨੂੰ ਤਰੀਕਾ ਸਮਝਾਉਣਾ ਜੇ ਕਿਸੇ ਦੇ ਕਮੈਂਟਾਂ ਚ ਕਿਸੇ ਨੇ ਗਾਲਾਂ ਕੱਢੀਆਂ ਉਹਦਾ ਸਕਰੀਨਸ਼ਾਟ ਲਵੋ ਉਹਦਾ ਵੀਡੀਓ ਡਾਊਨਲੋਡ ਕਰ ਲਓ ਉਹ ਬਲੇ ਉਹਨੂੰ ਡਾਊਨਲੋਡ ਕਰਕੇ ਇੱਕ ਸਰਟੀਫਿਕੇਟ ਦੇਣਾ ਹੁੰਦਾ ਤੇ ਨਾਲ ਪੁਲਿਸ ਨੂੰ ਤੁਸੀਂ ਉਹ ਐਪਲੀਕੇਸ਼ਨ ਦੇ ਦੇਣੀ ਹੈ ਐ ਐਸ ਆਈ ਡੀ ਤੋਂ ਐਸ ਬੰਦੇ ਨੇ ਆ ਗਾਲਾਂ ਕੱਢੀਆਂ ਕਿਰਪਾ ਕਰਕੇ ਤੇ ਗੰਦੀਆਂ ਗਾਲਾਂ ਕੱਢਣ ਦਾ ਪਬਲਿਕ ਟ੍ਰਾਂਕਵਿਲਟੀ ਨੂੰ ਨੇ ਨੁਕਸਾਨ ਪਹੁੰਚਾਇਆ ਪਲੱਸ ਇਹ ਜਿਹੜੀ ਗੰਦ ਬੋਲਣ ਦਾ ਤੇ ਭਾਵੇਂ 323 ਦਾ ਪਰਚਾ ਹੁੰਦਾ ਉਹ ਕਰ ਦਿਓ ਇੱਕ ਵਾਰੀ ਦੇ ਪੱਕੀ ਲੈਨ ਚ ਫੜ ਲੂ ਤੇ ਸਜ਼ਾ 100% ਹੈ ਓਕੇ ਚਾਹੇ 1 ਮਹੀਨੇ ਦੀ ਸਜ਼ਾ ਹੋਵੇ ਜਿੰਦਗੀ ਭਰ ਉਹਦਾ ਪਾਸਪੋਰਟ ਨਹੀਂ ਬੰਦਾ ਓਕੇ ਸਜ਼ਾਜਾਫਤਾ ਮੁਲਜ਼ਮ ਹੈ ਔਰ ਜੇ ਸਜ਼ਾਜਾਫਤਾ ਮੁਲਜ਼ਮ ਹੋਵੇ ਕਿਸੇ ਕਿਸਾ ਚ VOTING RIGHT ਵੀ ਖੋਇਆ ਜਾਂਦਾ ਓਕੇ ਯੈਸ ਇਹ ਮਜ਼ਾਕ ਨਾ ਸਮਝਣ ਹੁਣ ਕੇ ਵੋਟ ਨਹੀਂ ਪਾ ਸਕੋ ਸੁਨੀਲ ਮੱਲ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ ਮੈਂ ਤੁਹਾਨੂੰ ਇੱਕ ਹੋਰ ਅੱਜ ਗੱਲ ਦੱਸਦੇ ਆ ਬੜੇ ਧਿਆਨ ਨਾਲ ਜਿੰਨੇ ਵੀ ਫੇਕ ਚੈਨਲ ਬਣੇ ਆ ਇਹ ਫੇਕ ਚੈਨਲ ਬੰਦ ਹੋਣ ਵਾਲੇ ਆ ਜਿੰਨੇ ਫੇ ਆਈਡੀ ਬਣੇ ਆ ਇਹ ਬਹੁਤ ਜਲਦੀ ਬੰਦ ਹੋਣ ਵਾਲਿਆ ਤੁਹਾਡਾ ਆਧਾਰ ਕਾਰਡ ਤੁਹਾਡਾ ਫੋਨ ਨੰਬਰ ਜਾਂ ਤੁਹਾਡਾ ਕੋਈ ਪੈਨ ਕਾਰਡ ਕੋਈ ਆਈਡੀ ਪ੍ਰੂਫ ਅਟੈਚ ਹੋ ਕੇ ਤੁਹਾਡੇ ਇਹ ਆਈਡੀਆ ਬਣਿਆ ਕਰਨਗੇ ਆ ਔਰ ਤੁਸੀਂ ਕਬਜ਼ੇ 'ਚ ਆ ਜਾਓਗੇ ਔਰ ਮੈਂ ਤੁਹਾਨੂੰ ਇਹ ਵੀ ਚੈਲੰਜ ਪਹਿਲਾਂ ਵੀ ਕਰ ਚੁਕਾ ਕਿ ਤੁਸੀਂ ਕਮੈਂਟ 'ਚ ਗਾਣਾ ਲਿਖ ਕੇ ਦਿਖਾਓ ਤੇ ਤੁਹਾਨੂੰ ਚੁਕਾ ਲਾਂਗੇ